ਤਮਾਮ ਪੰਜਾਬੀਆਂ ਦਾ ਸਵਾਗਤ ਹੈ ਜੀ। ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ChetanKashyap। ਸੋ ਅੱਜ ਦੇ ਇਸ ਐਪੀਸੋਡ 'ਚ ਅਸੀਂ ਗੱਲਬਾਤ ਕਰਾਂਗੇ ਦੇਸ਼ ਦੀ ਸਭ ਤੋਂ ਪੁਰਾਣੀ ਤੇ ਸਭ ਤੋਂ ਵੱਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ, ਜੋ ਕਿ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹੈ, ਪਰੰਤੂ ਅਜੋਕੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ ਕਿਹੋ ਜਿਹੀ ਹਾਲਤ ਬਣੀ ਹੋਈ ਹੈ ਜਾਂ ਕਾਂਗਰਸ ਪਾਰਟੀ ਦੀ ਹਾਲਤ ਉਹ ਕਾਫੀ ਜ਼ਿਆਦਾ ਮਾੜੀ ਬਣੀ ਹੋਈ ਹੈ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਜੇਕਰ ਖਾਸ ਕਰ ਆਪਾਂ ਪੰਜਾਬ ਸੂਬੇ ਦੀ ਗੱਲ ਕਰੀਏ ਤਾਂ ਪੰਜਾਬ ਸੂਬੇ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਆਪਾਂ ਕਹਿ ਸਕਦੇ ਹਾਂ, ਇਹ ਨਹੀਂ ਕਿ ਕੁਝ ਸਮੇਂ ਤੋਂ ਜਾਂ ਕੁਝ ਮਹੀਨਿਆਂ ਤੋਂ, ਬਲਕਿ ਕਈ ਸਾਲਾਂ ਤੋਂ ਹੈ ਜਿਹੜਾ ਕਾਂਗਰਸ ਦੇ ਵਿੱਚ ਵੱਡਾ ਕਾਟੋ ਕਲੇਸ਼ ਚੱਲਿਆ ਆ ਰਿਹਾ ਹੈ। ਸੋ ਇਹ ਕਾਟੋ ਕਲੇਸ਼ ਹੈ ਜਾਂ ਜਿਹੜੀ ਇਹ ਆਪਸੀ ਇਹਨਾਂ ਦੀ ਇਹ ਲੜਾਈ ਹੈ ਕਾਂਗਰਸੀ ਆਗੂਆਂ ਦੀ, ਉਹ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਸੋ ਕਿਤੇ ਨਾ ਕਿਤੇ ਇਹ ਵੀ ਇੱਕ ਵੱਡਾ ਕਾਰਨ ਮੰਨਿਆ ਜਾ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਕਾਂਗਰਸ ਦੇ ਹਾਲਾਤ ਹੈ ਜਿਹੜੇ ਉਹ ਬੇਹੱਦ ਪਤਲੇ ਹੋ ਚੁੱਕੇ ਨੇ, ਜਾਂ ਕਾਂਗਰਸ ਦੇ ਵਿੱਚ, ਮਾਫੀ ਚਾਹੁੰਦਾ, ਜਾਂ ਪੰਜਾਬ ਸੂਬੇ ਦੇ ਵਿੱਚ ਕਾਂਗਰਸ ਦੀ ਹੋਈ ਵੱਡੀ ਹਾਰ ਵੀ ਕਿਤੇ ਨਾ ਕਿਤੇ ਇਹਨਾਂ ਦਾ ਆਪਣਾ ਕਾਟੋ ਕਲੇਸ਼ ਹੀ ਰਿਹਾ। ਸੋ ਅੱਜ ਐਪੀਸੋਡ ਦੇ ਵਿੱਚ ਗੱਲਬਾਤ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ। ਮਹਿਜ਼ ਜਿਹੜਾ ਕੁਝ ਮਹੀਨਿਆਂ ਦਾ ਸਮਾਂ ਜਿਹੜਾ ਬਾਕੀ ਰਹਿੰਦਾ, 2 ਤੋਂ 3 ਮਹੀਨਿਆਂ ਦਾ ਸਮਾਂ ਜਿਹੜਾ ਉਹ ਬਾਕੀ ਰਹਿੰਦਾ, ਪਰੰਤੂ ਅਜਿਹੇ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਆਪਣੀ ਹਾਲਤ ਸੁਧਾਰਨ ਦੀ ਬਜਾਏ ਆਪਣੀ ਹਾਲਤ ਹੈ ਜਿਹੜੀ ਉਹ ਹੋਰ ਵੀ ਵਿਗਾੜੀ ਜਾ ਰਹੀ ਹੈ। ਜਿਵੇਂ ਕੁੱਕੜਾਂ ਵਾਂਗ ਆਪਸ ਦੇ ਵਿੱਚ ਨਿਤ ਦਿਨ ਕਾਂਗਰਸੀ ਆਗੂ ਲੜਦੇ ਨੇ, ਸੋ ਆਪਣਾ ਜਲੂਸ ਆਪਾਂ ਕਹਿ ਸਕਦੇ ਹਾਂ ਕਿ ਕਾਂਗਰਸੀ ਆਗੂ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਖੁਦ ਹੀ ਆਪਣਾ ਜਲੂਸ ਹੈ ਜਿਹੜਾ ਉਹ ਕਢਵਾ ਰਹੇ ਨੇ। ਬੀਤੇ ਕੱਲ੍ਹ ਦੀ ਆਪਾਂ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਖੁੱਲ੍ਹੀ ਚਰਚਾ ਹੋਣੀ ਸੀ, ਸੋ ਉੱਥੇ ਕਾਂਗਰਸ ਦੇ ਪੰਜਾਬ ਇੰਚਾਰਜ ਦਵਿੰਦਰ ਯਾਦਵ ਪਹੁੰਚਦੇ ਨੇ, ਉਹਨਾਂ ਸਮੇਤ ਹੋਰ ਵੀ ਜਿਹੜੀ ਆਲਾ ਲੀਡਰਸ਼ਿਪ ਹੈ ਕਾਂਗਰਸ ਪਾਰਟੀ ਦੀ ਪਹੁੰਚਦੀ ਹੈ। ਆਪਾਂ ਉਸ ਤੋਂ 2 ਦਿਨ ਪਹਿਲਾਂ ਦੀ ਗੱਲ ਕਰੀਏ, ਬਲਾਚੌਰ ਦੇ ਵਿੱਚ ਵੀ ਜਦੋਂ ਕਾਂਗਰਸ ਦੀ ਖੁੱਲ੍ਹੀ ਚਰਚਾ ਹੁੰਦੀ ਹੈ ਤਾਂ ਉੱਥੇ ਵੀ ਕਾਫੀ ਜ਼ਿਆਦਾ ਕਾਟੋ ਕਲੇਸ਼ ਚੱਲਿਆ ਸੀ, ਵੀਡੀਓਜ਼ ਵਾਇਰਲ ਹੋਈਆਂ ਸਨ। ਪਰੰਤੂ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਲ੍ਹ ਜੋ ਕਾਟੋ ਕਲੇਸ਼ ਹੋਇਆ ਕਾਂਗਰਸ ਦਾ, ਜੋ ਇਹਨਾਂ ਦੇ ਆਪਸੀ ਆਗੂਆਂ ਦੀ ਲੜਾਈ ਹੋਈ ਹੈ, ਬਹਿਸਬਾਜ਼ੀ ਹੋਈ ਹੈ, ਸੋ ਉਸਨੇ ਤਸਵੀਰ ਹੁਣ ਸਾਫ਼ ਕਰਕੇ ਰੱਖ ਦਿੱਤੀ ਹੈ ਕਿ ਕਾਂਗਰਸ ਦੇ ਵਿੱਚ ਕੁਝ ਵੀ ਠੀਕ ਨਹੀਂ ਹੈ, ਭਾਵ ਆਲ is well ਨਹੀਂ ਹੈ। ਹਾਲਾਂਕਿ ਜਦੋਂ ਵੀ ਆਪਾਂ ਕਾਂਗਰਸੀ ਆਗੂਆਂ ਨੂੰ ਆਪਾਂ ਪੱਤਰਕਾਰ, ਐਜ਼ ਅ ਪੱਤਰਕਾਰ ਜਦੋਂ ਆਪਾਂ ਪ੍ਰਸ਼ਨ ਕਰਦੇ ਹਾਂ ਜਾਂ ਪੰਜਾਬ ਦੇ ਹੋਰ ਪੱਤਰਕਾਰ ਵੀ ਪ੍ਰਸ਼ਨ ਕਰਦੇ ਆ, ਉਹਨਾਂ ਨੂੰ ਸਵਾਲ ਪੁੱਛਦੇ ਨੇ, ਤਾਂ ਕਾਂਗਰਸੀ ਆਗੂਆਂ ਵੱਲੋਂ ਜਿਹੜਾ ਉਹੀ ਰਾਜਸੀ ਜਵਾਬ ਦਿੱਤਾ ਜਾਂਦਾ ਕਿ ਨਹੀਂ, ਮਾੜੇ ਮੋਟੇ ਮਨਮੁਟਾਵ ਜਿਹੜੇ ਉਹ ਪਾਰਟੀ ਦੇ ਵਿੱਚ ਹੁੰਦੇ ਨੇ, ਜਲਦ ਜਿਹੜੇ ਸੁਧਾਰ ਕਰ ਲਏ ਜਾਣਗੇ। ਪਰੰਤੂ ਪਿਛਲੇ ਕਈ ਸਾਲਾਂ ਤੋਂ ਚੱਲਿਆ ਆ ਰਿਹਾ ਇਹ ਰੇੜਕਾ ਅਜੇ ਤੱਕ ਵੀ ਜਿਹੜਾ ਉਹ ਸੰਭਾਲ ਨਹੀਂ ਹੋ ਰਿਹਾ, ਅਜੇ ਤੱਕ ਵੀ ਜਿਹੜਾ ਉਹ ਸਮੇਟ ਨਹੀਂ ਹੋ ਰਿਹਾ, ਜਿਸ ਤੋਂ ਇਸ ਗੱਲ ਦਾ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਾਂਗਰਸ ਹਾਈ ਕਮਾਂਡ ਪੂਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋ ਰਹੀ ਹੈ ਪੰਜਾਬ ਦੇ ਵਿੱਚ ਕਾਂਗਰਸ ਦੀ ਦਸ਼ਾ ਸੁਧਾਰਨ ਦੇ ਵਿੱਚ, ਕਿਉਂਕਿ ਜਦੋਂ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਅਹੁਦੇ ਤੋਂ ਵਾਂਝਾ ਕਰ ਦਿੱਤਾ ਗਿਆ ਸੀ, ਜਦੋਂ ਮੁੱਖ ਮੰਤਰੀ ਦੇ ਅਹੁਦੇ ਤੇ ਤੈਨਾਤ ਸੀ, ਤਾਂ ਉਸ ਵਕਤ ਚਰਨਜੀਤ ਚੰਨੀ ਨੂੰ ਜਿਹੜੀ ਉਹ ਪੰਜਾਬ ਦੀ ਵਾਗਡੋਰ ਸਾਂਭੀ ਗਈ ਸੀ। ਮਹਿਜ਼ ਕੁਝ ਕੁ ਦਿਨਾਂ ਦੀ ਉਹ ਸਰਕਾਰ ਸੀ, 2-3 ਮਹੀਨਿਆਂ ਦੀ ਉਹ ਸਰਕਾਰ ਸੀ। ਹਾਲਾਂਕਿ ਵੱਡੇ ਪੱਧਰ ਤੇ ਚਲੋ ਚਰਨਜੀਤ ਚੰਨੀ ਵੱਲੋਂ ਕੰਮ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਸੀ, ਤਾਂ ਉਸ ਦੌਰਾਨ ਵੀ ਨਵਜੋਤ ਸਿੰਘ ਸਿੱਧੂ ਵੱਲੋਂ ਜਿਹੜਾ ਬਖੇੜਾ ਖੜ੍ਹਾ ਕੀਤਾ ਗਿਆ ਸੀ ਤੇ ਅੱਜ ਵੀ ਨਵਜੋਤ ਸਿੰਘ ਸਿੱਧੂ ਹੈ ਜਿਹੜੀ ਉਹ ਆਪਣੀ ਅਲੱਗ ਤੋਂ ਡਫਲੀ ਵਜਾਉਂਦੇ ਨਜ਼ਰ ਆ ਰਹੇ ਨੇ, ਸੁਖਪਾਲ ਸਿੰਘ ਖਹਿਰਾ ਅਲੱਗ ਤੋਂ ਡਫਲੀ ਵਜਾਉਂਦੇ ਨਜ਼ਰ ਆ ਰਹੇ ਨੇ, ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਅਲੱਗ ਤੋਂ ਜਿਹੜੀ ਆਪਣੀ ਆਪਣੀ ਉਹ ਡਫਲੀ ਹੈ ਜਾਂ ਆਪਣਾ ਆਪਣਾ ਉੱਲੂ ਸਿੱਧਾ ਕਰਦੇ ਨਜ਼ਰ ਆ ਰਹੇ ਨੇ। ਪਰੰਤੂ ਅਜਿਹੇ ਦੇ ਵਿੱਚ ਜੇਕਰ ਕਿਸੇ ਦਾ ਨੁਕਸਾਨ ਹੋ ਰਿਹਾ, ਉਹ ਕਾਂਗਰਸ ਪਾਰਟੀ ਦਾ ਨੁਕਸਾਨ ਹੋ ਰਿਹਾ। ਪੰਜਾਬ ਦੇ ਵਿੱਚ ਵਿਰੋਧੀ ਧਿਰ ਦੀ ਭੂਮਿਕਾ ਹੈ। ਕਾਂਗਰਸ ਨੇ ਕੀ ਉਮੀਦ ਕੀਤੀ ਜਾ ਸਕਦੀ ਹੈ ਕਿ ਵਿਰੋਧੀ ਧਿਰ ਦੀ ਭੂਮਿਕਾ ਇਹਨਾਂ ਵੱਲੋਂ ਕੀ ਨਿਭਾਈ ਜਾਣੀ ਹੈ, ਕਿ ਇਹਨਾਂ ਦਾ ਆਪਸੀ ਕਾਟੋ ਕਲੇਸ਼ ਨਹੀਂ ਜਿਹੜਾ ਰੁਕਣ ਦਾ ਨਾਮ ਲੈ ਰਿਹਾ ਜਾਂ ਮੁੱਕਣ ਦਾ ਉਹ ਨਾਮ ਲੈ ਰਿਹਾ? ਸੋ ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਹੈ, ਉਹ ਸੱਤਾ ਤੇ ਕਾਬਜ਼ ਹੁੰਦੀ ਹੈ, ਤਾਂ ਉਸ ਵਕਤ ਉਸ ਤੋਂ ਵੀ ਇੱਕ ਵੱਡੀ ਭੂਮਿਕਾ ਜਿਹੜੀ ਉਹ ਨਿਭਾਈ ਜਾਂਦੀ ਹੈ, ਉਹ ਵਿਰੋਧੀ ਧਿਰਾਂ ਵੱਲੋਂ ਨਿਭਾਈ ਜਾਂਦੀ ਹੈ। ਪਰੰਤੂ ਇਸ ਟਾਈਮ, ਇਸ ਵਕਤ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਹੈ ਜਿਹੜੀ ਉਹ ਵਿਰੋਧੀ ਧਿਰ ਦੇ ਅਹੁਦੇ ਤੇ ਤੈਨਾਤ ਹੈ, ਵਿਰੋਧੀ ਧਿਰ ਵਜੋਂ ਭੂਮਿਕਾ ਨਿਭਾ ਰਹੀ ਹੈ। ਪਰੰਤੂ ਵਿਰੋਧੀ ਧਿਰ ਵਜੋਂ ਕਾਂਗਰਸ ਪਾਰਟੀ ਦੀ ਭੂਮਿਕਾ ਉਹ ਕਿੰਨੀ ਕੁ ਸੁਚੱਜੀ ਹੈ, ਕਿੰਨੀ ਕੁ ਵਧੀਆ ਤਰੀਕੇ ਦੇ ਨਾਲ ਨਿਭਾਈ ਜਾ ਰਹੀ ਹੈ, ਇਸ ਬਾਬਤ ਖੈਰ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ। ਪਰੰਤੂ ਇੱਕ ਵੱਡੀ ਗੱਲ ਇਹ ਹੈ ਕਿ ਜੇਕਰ ਅਜਿਹੇ ਹਾਲਾਤ ਕਾਂਗਰਸ ਪਾਰਟੀ ਦੇ ਵਿੱਚ ਦਿਨ ਪ੍ਰਤੀ ਦਿਨ ਵਿਗੜਦੇ ਰਹੇ, ਤਾਂ ਮੈਨੂੰ ਲੱਗਦਾ ਹੈ ਕਿ 2024 ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਆਉਣ ਵਾਲੇ ਹੋਰ ਵੀ ਕਈ ਸਾਲਾਂ ਤੱਕ ਜਿਹੜੀ ਉਹ ਕਾਂਗਰਸ ਪਾਰਟੀ ਕਦੀ ਦੇਸ਼ ਦੀ ਸੱਤਾ ਤੇ ਕਾਬਜ਼ ਨਹੀਂ ਹੋ ਸਕਦੀ ਹੈ। ਜਿਵੇਂ ਕਿ ਅਸੀਂ ਤੁਸੀਂ ਗੱਲ ਕਰਦੇ ਹਾਂ, ਆਮ ਲੋਕ ਗੱਲ ਕਰਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮੁਕਾਬਲੇ ਕੋਈ ਇਸ ਵਕਤ ਦੇਸ਼ ਦੇ ਵਿੱਚ ਕੋਈ ਆਗੂ ਹੈ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ ਜੋ ਟੱਕਰ ਦੇ ਸਕੇ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਦੇ ਬਰਾਬਰ ਜਾ ਕੇ। ਸੋ ਇਸ ਤਰ੍ਹਾਂ ਦੀ ਹਾਲਤ ਹੈ, ਉਹ ਕਿਹਨਾਂ ਵੱਲੋਂ ਬਣਾਈ ਗਈ ਹੈ? ਅਜਿਹੀਆਂ ਪਾਰਟੀਆਂ ਵੱਲੋਂ ਹੀ ਬਣਾਈ ਗਈ ਹੈ। ਕਦੀ ਇਹਨਾਂ ਵੱਲੋਂ ਇੰਡੀਆ ਗੱਠਜੋੜ ਕਰ ਲਿਆ ਜਾਂਦਾ ਹੈ। ਇੰਡੀਆ ਗੱਠਜੋੜ ਨੂੰ ਲੈ ਕੇ ਮਮਤਾ ਬੈਨਰਜੀ ਨੇ ਪੈਰ ਪਿੱਛੇ ਖਿੱਚ ਲਏ ਨੇ, ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਨੇ ਪੈਰ ਪਿੱਛੇ ਖਿੱਚ ਲਏ ਨੇ, ਉਹਨਾਂ ਵੱਲੋਂ ਐਨਡੀਏ ਦੇ ਨਾਲ ਰਲ ਕੇ ਆਪਣੀ ਜਿਹੜੀ ਉਹ ਸਰਕਾਰ ਬਣਾ ਲਈ ਗਈ ਹੈ। ਸੋ ਪੰਜਾਬ ਦੇ ਵਿੱਚ ਕਾਂਗਰਸ ਦੇ ਨਾਲ ਗੱਠਜੋੜ ਨੂੰ ਲੈ ਕੇ ਕਾਟੋ ਕਲੇਸ਼ ਚੱਲਿਆ ਆ ਰਿਹਾ, ਲਗਾਤਾਰ ਦਿੱਲੀ ਦੇ ਗੇੜੇ ਲੱਗ ਰਹੇ ਨੇ, ਦਿੱਲੀ ਨੂੰ ਜਿਹੜਾ ਤੇਲ ਫੂਕਿਆ ਜਾ ਰਿਹਾ ਵੱਖ-ਵੱਖ ਆਗੂਆਂ ਵੱਲੋਂ। ਹਾਈ ਕਮਾਂਡ ਕੁਝ ਫੈਸਲਾ ਸੁਣਾਉਂਦੀ ਹੈ, ਪੰਜਾਬ ਦੇ ਜਿਹੜੇ ਆਗੂ ਨੇ ਉਹ ਕੁਝ ਫੈਸਲਾ ਸੁਣਾਉਂਦੇ ਨੇ। ਪਰੰਤੂ ਉਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਭਾਈ ਆਪਣੇ ਦਿਲਾਂ ਦੀ ਜਾਂ ਆਪਣੇ ਮਨਾਂ ਦੀ ਛੱਡ ਕੇ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਤੁਸੀਂ ਪੰਜਾਬ ਦੇ ਲੋਕਾਂ ਦੀ ਰਾਏ ਲਵੋ, ਪੰਜਾਬ ਦੇ ਲੋਕਾਂ ਦੀ ਮੱਤ ਅਨੁਸਾਰ ਚੱਲੋ, ਤਾਂ ਹੀ ਤੁਹਾਡੇ ਲਈ ਸਾਰਾ ਕੁਝ ਸਹੀ ਰਹੇਗਾ। ਫਿਲਹਾਲ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਮੈਂ ਇੱਕ ਵਾਰ ਮੁੜ ਤੋਂ ਅਪੀਲ ਕਰਨਾ ਚਾਹਾਂਗਾ ਕਿ ਜੇਕਰ ਤੁਸੀਂ ਜਲਦ ਆਪਣਾ ਕਾਟੋ ਕਲੇਸ਼ ਖਤਮ ਨਾ ਕੀਤਾ, ਤਾਂ ਮੈਨੂੰ ਲੱਗਦਾ ਹੈ ਕਿ ਲੋਕ ਸਭਾ ਚੋਣਾਂ ਤੇ ਜਿਹੜਾ ਤੁਹਾਡਾ ਵੱਲੋਂ ਸੁਪਨਾ ਵੇਖਿਆ ਜਾ ਰਿਹਾ ਹੈ ਕਿ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਵਜੋਂ ਵੇਖਣਾ ਚਾਹੁੰਦੇ ਆ, ਪ੍ਰਧਾਨ ਮੰਤਰੀ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਅਜਿਹੇ ਕਾਟੋ ਕਲੇਸ਼ ਦੇ ਵਿੱਚ ਤੁਹਾਨੂੰ ਸੀਟਾਂ ਵੀ ਜਿਹੜੀਆਂ ਉਹ ਵਧੀਆ ਗਿਣਤੀ ਦੇ ਵਿੱਚ ਹਾਸਲ ਹੋਣਗੀਆਂ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HoshiarPur NEWS ਦੇ ਨਾਲ।